ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆ ਨਿੱਕਾ ਆ ਜਿਹੜਾ experiment ਆ ਨਾ, ਇਹ ਹਰ ਇੱਕ ਘਰ ਦੀ ਜ਼ਰੂਰਤ ਆ। ਤੁਹਾਨੂੰ ਪਤਾ ਬਈ ਡੋਰ ਕਲੋਜ਼ਰ ਆ ਜਿਹੜਾ ਸਾਲ ਡੇਢ ਸਾਲ ਹੀ ਕੱਢਦਾ ਤੇ ਮੁੜ ਕੇ ਇਸ ਦੀ ਬੋਕੀ ਪਾੜ ਜਾਂਦੀ ਆ ਤੇ ਲੀਕ ਹੋ ਜਾਂਦਾ ਵਾ। ਅੱਜ ਆਪਾਂ ਇਸ ਦਾ ਹੱਲ ਲੈ ਕੇ ਆਏ ਆ ਮਿੱਤਰੋ, ਪਾ ਪਾਟੀ ਹੋਈ ਬੋਕੀ ਤੇ ਉਹੀ ਡੋਰ ਕਲੋਜ਼ਰ ਪੁਰਾਣਾ ਜਿਸ ਦੀ ਤਰੀਕ ਲੰਘੀ ਆ ਜਾਂ ਵਾਰੰਟੀ ਦੇ ਵਿੱਚ ਪਿਆ ਮਿੱਤਰੋ, ਆਪਾਂ ਤੁਹਾਨੂੰ ਠੀਕ ਕਰਕੇ ਵਿਖਾਵਾਂਗੇ ਤੇ ਤੁਸੀਂ ਵੀ ਇਸ ਤਕਨੀਕ ਨਾਲ ਘਰੇ ਇਸ ਨੂੰ ਠੀਕ ਕਰ ਸਕਦੇ ਆ। ਡੋਰ ਕਲੋਜ਼ਰ ਆ ਮਿੱਤਰੋ, ਇਸ ਦੀ ਤਰੀਕ ਲੰਘ ਚੁੱਕੀ ਆ, ਕਹਿਣ ਦਾ ਭਾਵ ਹੈ ਪੰਜ ਕੁ ਸਾਲ ਦੀ ਗਾਰੰਟੀ ਹੁੰਦੀ ਆ, ਗਾਰੰਟੀ ਤੋਂ ਬਾਹਰ ਹੋ ਚੁੱਕਿਆ ਵਾ ਤੇ ਹੁਣ ਇਹ ਜਮਾਂ ਬੇਕਾਰ ਹੋ ਚੁੱਕਿਆ ਸੀਗਾ ਤੇ ਅਸੀਂ ਇਸ ਨੂੰ ਰਿਪੇਅਰ ਕਰਕੇ ਤੇ ਮਿੱਤਰੋ ਆ ਚੱਲਦਾ ਕਰ ਲਿਆ ਵਾ। ਦੇਖ ਰਹੇ ਹੋ ਨਾ ਤੁਸੀਂ, ਚੱਲ ਰਿਹਾ ਉਸੇ ਤਰ੍ਹਾਂ ਕੰਮ ਕਰ ਰਿਹਾ ਵਾ। ਲਓ ਜੀ, ਤੇ ਹੁਣ ਤੁਹਾਨੂੰ ਤਕਨੀਕ ਦੱਸਾਂਗੇ ਬਾਈ ਅਸੀਂ ਇਹ ਕੀ ਤਕਨੀਕ ਵਰਤੀ ਆ। ਤਕਨੀਕ ਉਹ ਵਰਤਣ ਜਿਨ੍ਹਾਂ ਡੋਰ ਕਲੋਜ਼ਰਾਂ ਦੀ ਤਰੀਕ ਲੰਘ ਚੁੱਕੀ ਆ ਤੇ ਸਿੱਟ ਦਿੰਦੇ ਆ, ਤੇ ਜਿਨ੍ਹਾਂ ਦੀ ਇਹ ਤਰੀਕ ਪਈ ਆ, ਵਾਰੰਟੀ ਪਈ ਆ ਮਿੱਤਰੋ, ਉਹ ਵਾਪਸੀ ਕਰਨ। ਤੇ ਆਪਾਂ ਇਹ ਉਹਨਾਂ ਲਈ ਵੀਡੀਓ ਹੀ ਲੈ ਕੇ ਆਏ ਆ ਜਿਨ੍ਹਾਂ ਦੀਆਂ ਤਰੀਕਾਂ ਲੰਘੀਆਂ ਹੋਈਆਂ ਵਾ। ਤੇ ਆਹ ਵੇਖ ਲਓ ਮਿੱਤਰੋ, ਦੋ ਹਜ਼ਾਰ ਇੱਕੀ ਦਾ ਤਰੀਕ ਲੰਘ ਚੁੱਕੀ, ਦੋ ਸਾਲ ਦੀ ਵਾਰੰਟੀ ਮਿਲੀ ਸੀਗੀ, ਦੋ ਈਅਰਸ ਪਾਇਆ ਬਾਈ ਚਾਰ ਇੱਕੀ ਹੈ ਨਾ, ਤੇ ਲੰਘ ਚੁੱਕੀ ਤੇ ਅਸੀਂ ਇਹਨੂੰ ਰਿਪੇਅਰ ਕਰ ਲਿਆ ਮਿੱਤਰੋ। ਰਿਪੇਅਰ ਕਰਨਾ ਵੀ ਬਹੁਤ ਸੌਖਾ, ਅੱਜ ਤਾਈਂ ਮੇਰੇ ਹਿਸਾਬ ਨਾਲ ਇਸ ਦੀ ਵੀਡੀਓ ਨਹੀਂ ਬਣੇਗੀ, ਹੋ ਸਕਦਾ ਆਪਣੀ ਵੀਡੀਓ ਪਹਿਲੀ ਹੈ ਤੇ ਪਰ ਪਹਿਲੀ ਵੀਡੀਓ experiment ਕੀਤਾ ਮਿੱਤਰੋ, ਸਾਡਾ experiment ਕਾਮਯਾਬ ਹੋ ਗਿਆ। ਕਰਨਾ ਕੀ ਆ, ਆਹ ਦੋ ਸਾਈਡ ਵਾਲੇ ਕਾਬਲੇ ਹੁੰਦੇ ਆ ਜਿਸ ਤੋਂ ਆਪਾਂ ਡੋਰ ਕਲੋਜ਼ਰ ਦੀ ਸਪੀਡ ਵਧਾਉਂਦੇ ਹਾਂ ਤੇ ਘਟਾਉਂਦੇ ਹਾਂ। ਦੋਨਾਂ ਚੋਂ ਇੱਕ ਕਾਬਲਾ ਖੋਲ੍ਹ ਲੈਣਾ, ਕੋਈ ਵੀ ਖੋਲ੍ਹ ਲਿਓ, ਠੀਕ ਆ ਜੀ। ਇੱਕ ਲੈ ਲੈਣੀ ਗਲੀਸ ਗੰਨ, ਗਲੀਸ ਗੰਨ ਲੈ ਲੈਣੀ ਆ ਤਿੱਖਿਆ, ਜਿਸ ਦੀ ਤਿੱਖੀ ਮੂਹਰੇ ਤੂਈ ਜਿਹੀ ਹੁੰਦੀ ਆ, ਉਸ ਨੂੰ ਚੰਗੀ ਤਰ੍ਹਾਂ ਨੱਪ ਕੇ ਇਸ ਵਿੱਚ ਇੱਕ ਕਾਬਲਾ ਖੋਲ੍ਹ ਕੇ ਤੇ ਮਿੱਤਰੋ ਗਲੀਸ ਭਰ ਦੇਣਾ ਪੂਰਾ ਚੰਗੀ ਤਰ੍ਹਾਂ। ਵੱਧ ਤੋਂ ਵੱਧ ਇਸ ਵਿੱਚ ਗਲੀਸ ਸੌ ਗ੍ਰਾਮ ਦੇ ਨੇੜੇ ਤੇੜੇ ਗਲੀਸ ਵਿੱਚ ਪੈ ਜਾਣਾ ਤੇ ਹਿੰਮਤ ਨਾਲ ਪਾ ਕੇ ਤੇ ਨਾਲ ਦੀ ਨਾਲ ਕਾਬਲਾ ਕੱਸ ਦੇਣਾ ਨਿਕਲਣ ਤੋਂ ਪਹਿਲਾਂ, ਕਿਉਂਕਿ ਸਪੀਡ ਨਾਲ ਗਲੀਸ ਪੈਣਾ ਤੇ ਸਪੀਡ ਨਾਲ ਹੀ ਬਾਹਰ ਆ ਜਾਂਦਾ ਵਾ। ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਕਾਬਲਾ ਕੱਸ ਦੇਣਾ ਤਾਂ ਕਿ ਗਲੀਸ ਸਾਰਾ ਬਾਹਰ ਨਾ ਆਵੇ। ਤੇਲ ਤਾਂ ਜੇ ਮਾੜੀ ਵੀ ਬੋਕੀ ਇਸ ਦੀ ਪਾਟੀ ਆ, ਤੇਲ ਬਾਹਰ ਆ ਜਾਂਦਾ, ਲੀਕ ਹੋ ਜਾਂਦਾ ਤੇ ਡੋਰ ਕਲੋਜ਼ਰ ਕੰਮ ਕਰਨੋਂ ਹਟ ਜਾਂਦਾ ਵਾ। ਤਾਂ ਗਲੀਸ ਮੋਟਾ ਹੋਣ ਦੇ ਕਾਰਨ ਬੋਕੀ ਨੂੰ ਇਸ 'ਤੇ ਕੋਈ ਪ੍ਰਭਾਵ ਨਹੀਂ ਮਿੱਤਰੋ। ਤੇ ਆਹ ਅਸੀਂ ਗਲੀਸ ਭਰ ਕੇ ਇੱਕ ਗਲੀਸ ਗੰਨ ਨਾਲ ਤੇ ਆਹ ਡੋਰ ਕਲੋਜ਼ਰ ਚੱਲਦਾ ਕਰ ਲਿਆ ਮਿੱਤਰੋ, ਤੁਸੀਂ ਦੇਖ ਹੀ ਰਹੇ ਹੋ ਨਾ, ਵੇਖੋ ਜਮਾਂ ਕੰਮ ਕਰ ਰਿਹਾ, ਜਮਾਂ ਖੜਿਆ ਹੋਇਆ ਸੀਗਾ, ਵਾਰੰਟੀ ਲੰਘੀ ਹੋਈ ਸੀਗੀ। Experiment ਕੀਤਾ ਸੀ ਤੇ ਮਿੱਤਰੋ ਅੱਜ ਇਹ experiment ਕੀਤੇ ਨੂੰ ਤਿੰਨ ਸਾਲ ਹੋ ਚੁੱਕੇ ਆ। ਪਹਿਲਾਂ ਅਸੀਂ ਕਿਹਾ ਇਸਦਾ ਰਿਜ਼ਲਟ ਕੱਢੀਏ, ਫੇਰ ਹੀ ਦਰਸ਼ਕਾਂ ਤਾਈਂ ਵੀਡੀਓ ਪਾਵਾਂਗੇ, ਤੇ ਪਰ ਮਿੱਤਰੋ ਸਾਡਾ ਰਿਜ਼ਲਟ ਕਾਮਯਾਬ ਰਿਹਾ, ਹਜੇ ਤਾਈਂ ਵੀ ਇਹ ਡੋਰ ਕਲੋਜ਼ਰ ਚੱਲ ਰਿਹਾ। ਬਾਈ ਨੇ ਆਹ ਪੱਲਾ ਕੱਸ, ਆਹ ਡੋਰ ਕਲੋਜ਼ਰ ਪੱਲੇ 'ਤੇ ਕੱਸ ਕੇ ਤੇ ਮਿੱਤਰੋ ਤੁਹਾਨੂੰ ਪੱਲਾ ਚੱਲਦਾ ਵਿਖਾ ਦੇਣਾ ਵਾ ਤੇ ਪੱਲਾ ਚੱਲ ਵੀ ਪੈਣਾ ਵਾ ਤੇ ਹਜੇ ਤਾਈਂ ਡੋਰ ਕਲੋਜ਼ਰ ਚੱਲੀ ਜਾਂਦਾ ਮਿੱਤਰੋ।
ਤੇ ਕਈ ਕਹਿ ਦਿੰਦੇ ਇਸ ਦੀ ਰਿਪੇਅਰ ਨਹੀਂ ਹੁੰਦੀ ਗੀ ਤੇ ਇਹ ਮੁੜ ਕੇ ਖਰਾਬ ਹੀ ਹੋ ਜਾਂਦਾ, ਤਾਂ ਕਿ ਇਸ ਨੂੰ ਕਿਸੇ ਪਾਸਿਓਂ ਖੋਲ੍ਹਿਆ ਨਹੀਂ ਜਾ ਸਕਦਾ। ਐਨ ਬੰਦ ਜਮਾਂ ਨੱਕੋ ਨੱਕ ਹੁੰਦਾ ਇਹ ਤੇ ਇਸ ਦਾ ਖੋਲ੍ਹਿਆ ਨਹੀਂ ਜਾ ਸਕਦਾ। ਮਿੱਤਰੋ, ਖੋਲ੍ਹਣ ਦਾ ਤਰੀਕਾ ਇਹੀ ਆ, ਸਪੀਡ ਵਾਲਾ ਇੱਕ ਕਾਵਲਾ ਖੋਲ੍ਹ ਲੈਣਾ, ਦੋਨਾਂ 'ਚੋਂ ਕੋਈ ਖੋਲ੍ਹ ਲਿਆ ਤੇ ਵਿੱਚ ਗਲੀਸ ਧੱਕ ਦਿਓ ਚੰਗੀ ਤਰ੍ਹਾਂ ਗੰਨ ਨਾਲ। ਸੌ ਗ੍ਰਾਮ ਦੇ ਨੇੜੇ ਤੇੜੇ ਦੇ ਵਿੱਚ ਗਲੀਸ ਪੈ ਜਾਣਾ ਤੇ ਮੁੜ ਕੇ ਹਿੰਮਤ ਨਾਲ ਉਹ ਕਾਵਲਾ ਕੱਸ ਕੇ ਘਟਾਉਣ ਚਾਹੇ ਵਧਾਉਣ ਵਾਲਾ, ਤੇ ਮਿੱਤਰੋ ਆਹ ਡੋਰ ਕਲੋਜ਼ਰ ਨੇ ਕੰਮ ਕਰਨ ਲੱਗ ਜਾਣਾ ਤੇ ਤਿੰਨ ਸਾਲ ਕੱਢ ਜਾਣੇ ਆ ਫਿਰ। ਬਾਕੀ ਜਾਣਕਾਰੀ ਚੰਗੀ ਲੱਗੀ ਤਾਂ ਦਰਸ਼ਕਾਂ ਤਾਈਂ ਸ਼ੇਅਰ ਕਰਿਓ ਮਿੱਤਰੋ। ਇੱਕ experiment ਹੀ ਸੀ ਨਿੱਕਾ ਜਿਹਾ। ਧੰਨਵਾਦ ਜੀ।